ਅ, ਇਹ ਪੀਐਮ ਸ਼੍ਰੀ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਭੋਗੀਵਾਲ ਹੈ। ਸਾਡੇ ਕੋਲ ਇੱਥੇ ਕਸਤੂਰਬਾ ਗਾਂਧੀ ਬਾਲਿਕਾ ਬਾਲ ਵਿਦਿਆਲਾ ਚੱਲ ਰਿਹਾ, ਜਿਹਦੇ ਵਿੱਚੋਂ ਦੋ ਬੱਚੀਆਂ ਨੇ ਜੋ ਉਹ ਕੱਲ੍ਹ ਰਾਤ ਦੀ ਹਾਜ਼ਰੀ ਵੇਲੇ ਤਾਂ ਹਾਜ਼ਰ ਸਨ, ਪਰ ਅੱਜ ਸਵੇਰ ਦੀ ਜਿਹੜੀ ਬੱਚਿਆਂ ਦੀ ਹਾਜ਼ਰੀ ਹੈ, ਉਸ ਸਮੇਂ ਉਹ ਬੱਚੇ ਇੱਥੇ ਸਕੂਲ 'ਚ ਹਾਜ਼ਰ ਨਹੀਂ ਸੀ।
ਸਰ, ਬੱਚੇ ਕਿਵੇਂ ਰਹਿੰਦੇ, ਕਿਹੜੀ ਕਿਹੜੀ ਕਲਾਸ ਦੇ ਲੈ ਕੇ ਆਏ?
ਇਹਦੇ 'ਚ ਛੇਵੀਂ ਤੋਂ ਬਾਰ੍ਹਵੀਂ ਤੱਕ ਦੇ ਬੱਚੇ ਨੇ ਜਿਹੜੇ ਉਹ ਰਹਿੰਦੇ ਨੇ ਜੀ।
ਸਰ, ਇਹ ਕਿੰਨੇ ਟੋਟਲ ਬੱਚੇ ਨੇ?
ਦੋ ਸੌ ਬੱਚਾ।
ਸਰ, ਇਹ ਪਤਾ ਲੱਗਿਆ ਅਹ, ਵੀ ਕਾਰਨ ਕੀ ਰਿਹਾ ਇਹ ਪਰਿਵਾਰ ਨਾਲ ਗੱਲ?
ਨਹੀਂ ਸਰ, ਇਹਦੇ ਬਾਰੇ ਸਾਨੂੰ ਕੁਝ ਨਹੀਂ ਪਤਾ, ਕਿਉਂਕਿ hostel ਦੀ ਜਿੰਨੀ ਰਿਸਪੌਂਸਿਬਿਲਟੀ ਹੁੰਦੀ ਆ, ਉਹ ਸਾਰੀ hostel ਦੇ ਵਾਰਡਨ ਦੀ ਹੁੰਦੀ ਆ। ਅਸੀਂ ਉੱਧਰਲੇ ਪਾਸੇ ਜੈਂਟਸ ਹੋਣ ਕਰਕੇ ਜਾਣਾ ਅਲਾਊਡ ਨਹੀਂ ਹੈ, ਤਾਂ hostel ਮੈਡਮ ਵਾਲੇ ਮੈਡਮ ਹੀ ਉੱਧਰ ਨੂੰ ਉਸਨੂੰ ਦੇਖਦੇ ਨੇਗੇ। ਪਰ ਜੋ ਸਾਡੇ ਲਈ ਬਣਦੀ ਸੀਗੀ ਕਿ ਜਦੋਂ ਸਾਨੂੰ ਪਤਾ ਲੱਗਿਆ ਕਿ ਮੈਨੂੰ ਜਦੋਂ ਇਨਫੋਰਮ ਕੀਤਾ ਗਿਆ ਸਵੇਰ ਦੀ ਹਾਜ਼ਰੀ ਤੋਂ ਬਾਅਦ ਸਕੂਲ ਦੇ ਵਿੱਚ ਕਿ ਇਹ ਬੱਚੇ ਨਹੀਂ ਹਨ, ਤਾਂ ਅਸੀਂ ਆਪਣੇ ਰਿਸੋਰਸਿਸ ਦੇ ਨਾਲ ਪਹਿਲਾਂ ਬੱਚੇ ਨੂੰ ਨੇੜੇ ਤੇੜੇ ਲੱਭਣ ਦੀ ਕੋਸ਼ਿਸ਼ ਕੀਤੀ ਔਰ ਉਸ ਤੋਂ ਬਾਅਦ ਚੋਂ ਅਸੀਂ ਪੁਲਿਸ ਪ੍ਰਸ਼ਾਸਨ ਕੋਲ ਇਹਦੀ ਕੰਪਲੇਂਟ ਕੀਤੀ ਹੈ ਤੇ ਆਪਣੇ ਉੱਚ ਅਧਿਕਾਰੀ ਨੂੰ ਇਹਦੇ ਬਾਰੇ ਸੂਚਿਤ ਕਰ ਦਿੱਤਾ।
ਸਰ, ਅਹ, ਕੀ ਲੱਗ ਰਿਹਾ, ਸਾਹਮਣੇ ਕੀ ਆ ਰਿਹਾ? ਪਰਿਵਾਰ ਨਾਲ ਗੱਲ ਹੋਈ ਹੈ, ਘਰ ਤਾਂ ਨਹੀਂ ਚਲੇ ਗਏ?
ਅ, ਨਹੀਂ, ਬੱਚਿਆਂ ਦੀ ਜੀ ਮੇਰੇ ਨਾਲ ਕੋਈ ਨਹੀਂ ਇਸ ਤਰੀਕੇ ਦੀ ਗੱਲ ਹੋਈ, ਕਿਉਂਕਿ ਬੱਚਿਆਂ ਦੇ ਪੇਰੈਂਟਸ ਨਾਲ ਵੀ ਵਾਰਡਨ ਮੈਡਮ ਦਾ ਕੰਟੈਕਟ ਹੈ, ਪਰ ਜਿੱਥੇ ਤੱਕ ਮੈਨੂੰ ਵਾਰਡਨ ਮੈਡਮ ਦੇ ਦੱਸਣ ਅਨੁਸਾਰ ਉਹ ਬੱਚੇ ਹਜੇ ਘਰ ਨਹੀਂ ਗਏ।